And I see ਫਿਲਮ ਆ ਰਹੀ ਹੈ ਸਾਡੀ ਫਿਲਮ ਆ ਰਹੀ ਕੀ ਕਹਿਣਾ ਚਾਹੁੰਦਾ ਫਿਲਮ ਆ ਰਹੀ ਹੈ ਜੀ ਸਾਡੀ 23 ਫਰਵਰੀ ਨੂੰ ਜੇ ਪੈਸਾ ਬੂਨਦਾ ਹੁੰਦਾ ਬਸ ਹਰਮੰਦਰ ਸਾਹਿਬ ਪਹੁੰਚੇ ਆ ਜੀ ਬਾਬਾ ਜੀ ਦੀ ਹਜ਼ੂਰੀ ਚ ਮੱਥਾ ਟੇਕਣ ਸਾਡੀ ਸਾਰੀ ਟੀਮ ਆਈ ਆ ਤੇ ਇਹੀ ਅਰਦਾਸ ਕੀਤੀ ਆ ਕਿ ਫਿਲਮ ਵਧੀਆ ਜਾਵੇ ਜੀ ਫਿਲਮ ਦੀ ਕਿੱਥੇ ਕਿੱਥੇ ਸ਼ੂਟਿੰਗ ਚੱਲ ਰਹੀ ਹੋ ਰਹੀ ਤੇ ਫਿਲਮ ਦੀ ਵੱਖ-ਵੱਖ ਪੰਜਾਬ ਦੇ ਹਿੱਸਿਆਂ ਦੇ ਵਿੱਚ ਮਰਿੰਡਾ, ਕਰਾਲੀ, ਮੋਹਾਲੀ ਸਭ ਪਾਸੇ ਸ਼ੂਟਿੰਗ ਹੋਈ ਹੈ ਜੀ ਤੇ ਵਧੀਆ ਪਰਿਵਾਰਕ ਫਿਲਮ ਆ ਪਰਿਵਾਰ ਨਾਲ ਦੇਖਣ ਵਾਲੀ ਫਿਲਮ ਹੈ ਜੀ ਕਿਹਨੇ ਤੇਰੇ ਕੋਲ ਰਿਲੀਜ਼ ਹੋ ਰਹੀ ਹੈ 23 ਫਰਵਰੀ ਨੂੰ ਰਿਲੀਜ਼ ਹੋ ਰਹੀ ਹੈ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਮੈਸੇਜ ਤਾਂ ਇਹ ਵੀ ਚੰਗੀਆਂ ਚੀਜ਼ਾਂ ਦੇਖੋ ਜਿਹੜੀਆਂ ਚੰਗੇ ਐਫਰਟ ਜੇ ਅਸੀਂ ਕਰਦੇ ਆ ਤਾਂ ਦੇਖੋ ਜ਼ਰੂਰ ਤਾਂ ਹੀ ਅੱਗੇ ਅਸੀਂ ਹੋਰ ਵਧੀਆ ਐਫਰਟ ਕਰ ਸਕਾਂਗੇ ਜੀ ਈ ਸੜੀ ਫਿਲਮ ਆ ਰਹੀ ਹੈ 23 ਫਰਵਰੀ ਨੂੰ ਜੇ ਪੈਸਾ ਬੋਲਦਾ ਹੁੰਦਾ ਉਹਦੇ ਲਈ ਅਰਦਾਸ ਕਰਨ ਆਈ ਸੀਗੇ ਅਸੀਂ ਤਾਂ ਹੀ ਕਾਵਾਂਗੇ ਕਿ ਜੀ ਸਾਰੇ ਲੋਕੀ ਫਿਲਮ ਦੇਖਣ ਜਾਣ ਐਂਡ ਬਾਬਾ ਜੀ ਦੀ ਕਿਰਪਾ ਰਹੇ ਤੋ ਅੜ ਵਿੱਚ ਇਸ ਤਰ੍ਹਾਂ ਦਾ ਕਿਰਦਾਰ ਨਿਭਾਇਆ ਹੈ। ਅ ਇੱਕ ਬਹੁਤ ਹੀ ਸਿੰਪਲ ਕਲਾਸ ਯੂ ਨੋ ਇੱਕ ਮਿਡਲ ਕਲਾਸ ਕੁੜੀ ਦਾ ਕੈਰੈਕਟਰ ਹੈ। ਇੱਕ ਬਹੁਤ ਹੀ ਪਿਆਰਾ ਐਂਡ ਸਿੰਪਲ ਜਿਹਾ ਕੈਰੈਕਟਰ ਹੈ। ਸੋ ਆਈ ਥਿੰਕ ਰਾਣੀ ਦਾ ਕੈਰੈਕਟਰ ਹੈ। ਸੋ ਆਈ ਥਿੰਕ ਲੋਕਾਂ ਨੂੰ ਬਹੁਤ ਪਸੰਦ ਆਏਗਾ। ਸੋ ਆਈ ਥਿੰਕ ਲੋਕ ਰਿਲੇਟ ਵੀ ਕਰ ਕਰ ਪਾਣਗੇ ਇਸ ਕੈਰੈਕਟਰ ਦੇ ਨਾਲ। ਇੱਕ ਪਿੰਡ ਦੀ ਪੋਲੀ ਵਾਲੀ ਕੁੜੀ ਦਾ ਕੈਰੈਕਟਰ ਹੈ। ਜਿਸ ਤਰ੍ਹਾਂ ਇਹ ਪਹਿਲਾਂ ਫਿਲਮਾਂ ਕੀਤੀਆਂ ਤੇ ਇਹਦੇ ਵਿੱਚ ਵੀ ਖਲਾਸ ਹੈ। ਇਹਦੇ ਵਿੱਚ ਖਾਸ ਇਹ ਹੈ ਕਿ ਜੋ ਮੈਨੂੰ ਲੱਗਦਾ ਕਹਾਣੀ ਜਿਹੜੀ ਕਹਾਣੀ ਹੈ ਆਈ ਥਿੰਕ ਲੋਕ ਰਿਲੇਟ ਕਰ ਪਾਣਗੇ ਇਸ ਕਹਾਣੀ ਦੇ ਨਾਲ। ਇੱਕ ਸਿੰ ਸੋ ਆ इवन ਮੇਰਾ ਜੋ ਕੈਰੈਕਟਰ ਹੈ ਮੈਂ ਪਹਿਲੀ ਵਾਰ ਯੂ نو ਉਹਨੂੰ ਟੈਂ ਲੁੱਕ ਦਿੱਤੀ ਹੈ ਇੱਕ ਡਿਫਰੈਂਟ ਲੁੱਕ ਦੇਣ ਦੀ ਕੋਸ਼ਿਸ਼ ਕੀਤੀ ਹੈ ਸੋ ਜੋ ਮੈਨੂੰ ਲੱਗਦਾ ਹੈ ਕਿ ਲੋਕ ਰਿਲੇਟ ਕਰ ਪਾਣਗੇ ਕਹਾਣੀ ਦੇ ਨਾਲ ਰਿਲੇਟ ਕਰ ਪਾਣਗੇ ਸਭ ਤੋਂ ਪਹਿਲਾਂ ਮੇਰੇ ਕੈਰੈਕਟਰ ਹਰਦੀਪ ਦਾ ਕੈਰੈਕਟਰ ਸਾਰਿਆਂ ਦੇ ਕੈਰੈਕਟਰਸ ਨਾਲ ਰਿਲੇਟ ਕਰ ਪਾਣਗੇ ਸੋ ਸਾਡੀ ਕਹਾਣੀ ਦਾ ਹੀਰੋ ਹੀ ਬੇਸਿਕਲੀ ਕਹਾਣੀ ਹੈ ਮੈਸੀ ਕੀ ਕਰਨਾ ਚਾਹੁੰਦੇ ਅਸੀਂ ਤੇਹੀ ਕਹਾਂਗੇ ਜੀ 23 ਫਰਵਰੀ ਨੂੰ ਸਾਡੀ ਫਿਲਮ ਆ ਰਹੀ ਹੈ ਜੇ ਪੈਸਾ ਬੋਲਦਾ ਹੁੰਦਾ ਇੱਕ ਬਹੁਤ ਹੀ ਪਿਆਰੀ ਜੀ ਸਿੰਪਲ ਜੀ ਫੈਮਲੀ ਸਟੋਰੀ ਹੈ ਸੋ ਆਪਣੀ ਫੈਮਲੀ ਦੇ ਨਾਲ ਜਾਓ ਤੁਸੀਂ ਫਿਲਮ ਦੇਖੋ ਐਂ ਸਾਨੂੰ ਦੱਸੋ ਤੁਹਾਨੂੰ ਕਿਵੇਂ ਲੱਗੀ ਇਹ ਫਿਲਮ ਬੋਲਵਾਲਾ ਰਿਲੀਜ਼ ਹੋ ਰਹੀ ਹੈ ਹਾਂਜੀ ਬੋਲਵਾਲਾ ਰਿਲੀਜ਼ ਹੋ ਰਹੀ ਹੈ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂ ਨੈਵਰ ਮਿਸ ਐਨ ਅਪਡੇਟ